Canada ਦੀਆਂ ਜਿਹੜੀਆਂ ਖੁਫੀਆ ਏਜੰਸੀਆਂ ਨੇ, ਉਹਨਾਂ ਦੇ ਵੱਲੋਂ ਤਿਆਰ ਕੀਤੀਆਂ ਜਿਹੜੀਆਂ ਰਿਪੋਰਟਾਂ ਦੇ ਉਹਨਾਂ ਦੇ ਆਧਾਰ ਤੇ ਉੱਥੋਂ ਦੇ ਗਲੋਬਲ ਨਿਊਜ਼ ਇੱਕ ਜਿਹੜਾ ਮੁੱਖ ਅਦਾਰਾ ਹੈਗਾ ਹੈ, ਉਹਨਾਂ ਦੇ ਵੱਲੋਂ ਪਰਦਾਫਾਸ਼ ਆਪਾਂ ਕਹਿ ਲਈਏ ਕਿ ਇੱਕ ਵੱਡੀ ਪੱਧਰ ਤੇ ਕੀਤਾ ਗਿਆ ਹੈ। ਐਡਮਿੰਟਨ ਦੇ ਵਿੱਚ ਸ਼੍ਰੀਵਾਸਤਵ ਗਰੁੱਪ ਨੂੰ ਲੈ ਕੇ ਕਾਫੀ ਸਾਰੇ ਖੁਲਾਸੇ ਜਿਹੜੇ ਹੋਏ ਨੇ ਔਰ ਜਿਹੜੀ ਇਹਨਾਂ ਦੀ ਕੰਪਨੀਆਂ ਹੈਗੀਆਂ, ਉਹਨਾਂ ਦੇ ਜਿਹੜੇ ਆਫਿਸਿਸ ਹੈਗੇ ਨੇ ਬੈਲਜੀਅਮ 'ਚ, ਸਵਿਟਜ਼ਰਲੈਂਡ 'ਚ, Canada ਦੇ ਵਿੱਚ ਨੇ ਔਰ ਖਾਸ ਕਰਕੇ 2009 ਤੋਂ ਕਹਿੰਦੇ ਵੀ ਇਹ ਜਿਹੜਾ ਕੰਮਕਾਰ ਚੱਲ ਰਿਹਾ ਹੈਗਾ ਤੇ ਬਹੁਤ ਸਾਰੀਆਂ ਵੈਬਸਾਈਟਾਂ ਦੇ ਬਾਰੇ ਜਾਂ ਕਿਸੇ ਤਰੀਕੇ ਦੇ ਨਾਲ ਰਾਜਨੀਤੀਵਾਨਾਂ ਨੂੰ ਆਪਣੇ ਵੱਲ ਖਿੱਚਣ ਦੇ ਬਾਰੇ ਕੀ ਕਹੋਗੇ ਇਸ ਤੇ?
ਚੱਲ ਰਿਹਾ ਚੱਲ
ਐਡਾ ਵੱਡਾ ਮੁਲਕ Canada, ਕੀ ਉਹਨਾਂ ਦੀਆਂ ਅੱਖਾਂ ਖੁੱਲਣ 'ਚ ਬਹੁਤ ਟਾਈਮ ਲੱਗ ਗਿਆ ਜਾਂ ਕਿਸ?
ਵੀ ਸ਼੍ਰੀਵਾਸਤਵਾ ਗਰੁੱਪ ਰਾਹੀਂ ਭਾਰਤ ਸਰਕਾਰ ਆ ਜਿਹੜੀ ਉਹ ਮਿਸ ਇਨਫੋਰਮੇਸ਼ਨ ਦੀ ਤੇ ਪੋਲਿਟਿਕਸ ਵਿੱਚ ਇੰਟਰਫੀਰੈਂਸ ਦੀ ਰਿਪੋਰਟ ਕਰ ਰਹੀ ਸੀ।
ਹੂੰ ਹੂੰ
ਸੋ ਉਹਨਾਂ ਦੀ ਜਿਹੜੀ ਇੰਟੈਲੀਜੈਂਸ ਏਜੰਸੀ ਆ ਸੀਸੀਐਸ, ਉਹਨੇ ਰਿਪੋਰਟ ਜਾਰੀ ਕਰੀ ਆ ਔਰ ਉਹ ਕਹਿ ਰਹੇ ਹੈਗੇ ਆ ਵੀ 1982 ਤੋਂ ਭਾਰਤ ਇਹ ਖੇਡਾਂ ਖੇਡ ਰਿਹਾ।
ਹੂੰ ਹੂੰ
ਸੋ ਹੁਣ ਸਾਨੂੰ ਹੈਰਾਨੀ ਹੁੰਦੀ ਆ ਵੀ Canada ਵਰਗੇ ਮੁਲਕ ਨੂੰ ਅੱਜ 40 42 ਸਾਲਾਂ ਤੋਂ ਬਾਅਦ ਪਤਾ ਲੱਗਿਆ ਵੀ ਭਾਰਤ ਇਹ ਖੇਡਾਂ ਖੇਡ ਰਿਹਾ। It ਮੀਨਸ ਭਾਰਤ ਦੇ ਆਫੀਸਰ ਕਿੰਨੇ ਇੰਟੈਲੀਜੈਂਟ ਨੇ ਔਰ Canada ਦੇ ਆਫੀਸਰ ਕਿੰਨੇ ਪਿੱਛੇ ਰਹਿ ਰਹੇ ਆ ਭਾਰਤ ਦੇ ਆਫੀਸਰਾਂ ਤੋਂ।
ਹੂੰ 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 ਹੂੰ
ਜਿਹੜੀ ਮਸ਼ੀਨ ਨੇ ਜਵਾਬ ਦਿੱਤਾ, ਉਹ ਕਹਿੰਦਾ ਵੀ ਸਿੱਖਾਂ ਨੇ ਹਮੇਸ਼ਾ ਰੈਜ਼ਿਸਟੈਂਸ ਕੀਤੀ ਆ ਜ਼ੁਲਮ ਦੇ ਖਿਲਾਫ, ਪਰ ਆਪ ਕਦੀ ਵੀ ਜ਼ੁਲਮ ਕਰਨ ਦਾ ਯਤਨ ਨਹੀਂ ਕਰਿਆ।
ਹੂੰ ਹੂੰ
ਸੋ ਇਹ ਬਹੁਤ ਵੱਡੀ ਗੱਲ ਹੈਗੀ ਆ, ਹਨਾ।
ਹੂੰ ਜੀ ਜੀ
ਹੁਣ ਇਹ ਤਾਂ ਹੈਗਾ ਨਾ ਵੀ ਹੈ ਤਾਂ ਉਹ ਮਕੈਨੀਕਲ ਰੋਬੋਟ ਹੀ ਆ, ਉਹਦੇ ਵਿੱਚ ਜਿਹੜੀ ਫੀਡ ਕਰੀ ਗਈ ਆ ਸਿੱਖਾਂ ਬਾਰੇ ਇਨਫੋਰਮੇਸ਼ਨ, ਉਹਦੇ ਆਧਾਰ ਤੇ ਉਹਨੇ ਸਭ ਤੋਂ ਬੈਸਟ ਆਪਸ਼ਨ ਹੈਗੀ ਆ ਉਹ ਦੱਸੀ ਹੈਗੀ ਆ।
ਹੂੰ ਐਗਜ਼ਾਮਪਲ ਦੇ ਤੇ ਜੀ ਜੀ।
ਸੋ ਇਹੋ ਹੀ ਸਿੱਖਾਂ ਦਾ ਹੈ।
ਭਾਰਤ ਦੀ ਇਕਨੋਮੀ ਬਾਰੇ ਕਾਫੀ ਸਾਰੀਆਂ ਨਵੀਆਂ ਜਿਹੜੀਆਂ ਇਨਪੁਟਸ ਜਾਂ ਰਿਪੋਰਟਸ ਆ ਰਹੀਆਂ ਨੇ। ਸਰਦਾਰ ਅਵਤਾਰ ਸਿੰਘ ਜੀ, ਕੀ ਮਸਲਾ ਕੀ ਹੈ? ਕੀ ਰੁਪਈਆ ਡਾਲਰ ਦੇ ਮੁਕਾਬਲੇ ਬਹੁਤ ਜ਼ਿਆਦਾ ਕਮਜ਼ੋਰ ਹੁੰਦਾ ਜਾ ਰਿਹਾ?
ਹਾਂਜੀ, ਸੋ ਕਿਉਂਕਿ ਭਾਰਤ ਦੇ ਜਿਹੜੇ ਹੈਗੇ ਆ ਐਕਸਪੋਰਟ ਨਹੀਂ ਹੈਗੇ।
ਹੂੰ
ਭਾਰਤ ਵਿੱਚ ਜਿਹੜੀ ਮੈਨੂਫੈਕਚਰਿੰਗ ਇੰਡਸਟਰੀ ਆ ਬਿਲਕੁਲ ਜ਼ੀਰੋ ਤੇ ਬਹੁਤ ਥੱਲੇ ਆ ਜਿਹੜੀ ਆ ਗਈ ਹੋਈ ਆ। ਜਿੰਨੀ ਕੁ ਮੈਨੂਫੈਕਚਰਿੰਗ ਹੁੰਦੀ ਆ, ਉਹ ਸਿਰਫ ਉਹਦੀ ਇੰਟਰਨਲ ਕੰਜ਼ੰਪਸ਼ਨ ਲਈ ਜਿਹੜੀ ਮਾੜੀ ਮੋਟੀ ਹੋ ਰਹੀ ਆ। ਜਦੋਂ ਤੱਕ ਐਕਸਪੋਰਟ ਬੇਸਡ ਇੰਡਸਟਰੀ ਆ ਜਿਹੜੀ ਭਾਰਤ ਵਿੱਚ ਨਹੀਂ ਹੋਗੀ। ਹੁਣ ਚਾਈਨਾ ਨੇ ਜਿਹੜੀ ਇੰਡਸਟਰੀ ਡਿਵੈਲਪ ਕਰੀ ਆ, ਉਹ ਐਕਸਪੋਰਟ ਕਰਦੀ ਆ।
ਹੂੰ ਹੂੰ
ਜਿੰਨਾ ਕੋਈ ਮੁਲਕ ਐਕਸਪੋਰਟ ਕਰੇਗਾ, ਉਨੀ ਉਹਦੀ ਇਕਨੋਮੀ ਆ ਮਜ਼ਬੂਤ ਹੋਏਗੀ, ਕਿਉਂਕਿ ਉਹਨੂੰ ਬਾਹਰੋਂ ਡਾਲਰ ਆਉਣਗੇ।
ਹੂੰ ਹੂੰ ਹੂੰ
ਜਿੰਨੇ ਡਾਲਰ ਆਉਣਗੇ, ਉਹਦੇ ਨਾਲ ਫਿਰ ਤੁਹਾਡੇ ਆਪਣੀ ਕਰੰਸੀ ਦੀ ਕੀਮਤ ਆ ਜਿਹੜੀ ਸਟੇਬਲ ਰਹਿੰਦੀ ਹੈਗੀ ਆ। ਭਾਰਤ ਕਿਉਂਕਿ ਬਹੁਤ ਇੰਪੋਰਟ ਜ਼ਿਆਦਾ ਕਰ ਰਿਹਾ। ਇੱਕ ਰਿਪੋਰਟ ਇਹ ਆਈ ਹੈਗੀ ਆ ਵੀ 2014 ਵਿੱਚ ਭਾਰਤ 21 ਲੱਖ ਕਰੋੜ ਦੇ ਇੰਪੋਰਟ ਕਰ ਰਿਹਾ ਸੀ, ਬਾਹਰੋਂ ਲਿਆ ਰਿਹਾ ਸੀ।
ਹੂੰ
It means dollar ਦੇ ਰਿਹਾ ਸੀ ਕਿਸੇ ਹੋਰ ਨੂੰ, ਹਨਾ।
ਜੀ ਜੀ।
ਉਹਦੇ ਨਾਲ ਰੁਪਈਏ ਦੀ ਕੀਮਤ ਘਟਦੀ ਹੈ ਜਦੋਂ ਤੁਸੀਂ ਬਹੁਤ ਸਾਰੇ ਡਾਲਰ ਬਾਹਰ ਦਿੰਦੇ ਹੋ।
ਹੂੰ
ਇਸ ਵੇਲੇ 23-24 ਵਿੱਚ ਭਾਰਤ 71 ਲੱਖ ਕਰੋੜ ਦਾ ਇੰਪੋਰਟ ਕਰ ਰਿਹਾ।
ਹੂੰ ਹੂੰ ਹੂੰ
ਭਾਰਤ ਦੇ ਆਪਣੇ ਬਜਟ ਨਾਲੋਂ ਵੀ ਵੱਡਾ ਇੰਪੋਰਟ ਹੋ ਰਿਹਾ ਸਾਡੇ, ਜ਼ਿਆਦਾ ਹੋ ਰਿਹਾ।
ਮਤਲਬ ਇੰਨਾ ਜ਼ਿਆਦਾ ਬਾਹਰੋਂ ਆ ਰਿਹਾ ਜੀ।
ਸੋ ਇਸ ਕਰਕੇ ਇਹ ਹੈਗਾ ਵੀ ਭਾਰਤ ਦਾ ਜਿਹੜਾ ਰੁਪਈਆ ਲਗਾਤਾਰ ਡਿੱਗਦਾ ਜਾ ਰਿਹਾ। ਹੁਣ ਇੱਕ ਰਿਪੋਰਟ ਆਈ ਹੈਗੀ ਆ ਵੀ ਜੇ ਭਾਰਤ ਸਰਕਾਰ ਇੱਕ ਵੱਖਰੀ ਕਿਸਮ ਦਾ ਗੇਮ ਖੇਡ ਰਹੀ ਆ, ਉਹ ਜਿਹੜਾ ਉਹਨਾਂ ਕੋਲ ਡਾਲਰ ਰਿਜ਼ਰਵ ਪਿਆ ਨਾ, 570 ਬਿਲੀਅਨ ਡਾਲਰ ਭਾਰਤ ਕੋਲ ਡਾਲਰ ਰਿਜ਼ਰਵ ਪਿਆ।
ਹੂੰ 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 ਹੂੰ
ਉਹਦੇ ਵਿੱਚੋਂ ਪਿਛਲੇ 6 ਮਹੀਨਿਆਂ 'ਚ 6 ਤੋਂ ਲੈ ਕੇ 10 ਬਿਲੀਅਨ ਡਾਲਰ ਤੱਕ ਦਾ ਐਸਟੀਮੇਟ ਆਇਆ।
ਹੂੰ ਹੂੰ
ਆਰਬੀਆਈ ਨੇ, ਆਰਬੀਆਈ ਚ ਉਹਨਾਂ ਦੀ ਵੈਬਸਾਈਟ ਤੇ ਅਪਡੇਟ ਹੁੰਦਾ ਵੀ ਅਸੀਂ ਉਹ ਡਾਲਰ ਵੇਚੇ ਆ, ਉਹ ਡਾਲਰ ਭਾਰਤ ਸਰਕਾਰ ਆਪਣੇ ਕੋਲ ਪਏ ਡਾਲਰ ਵੇਚ ਰਹੀ ਆ ਤਾਂ ਕਿ ਰੁਪਈਏ ਦੀ ਕੀਮਤ ਥੱਲੇ ਨਾ ਡਿੱਗੇ, ਵੀ ਕਿਉਂਕਿ ਡਾਲਰ ਜਦੋਂ ਸਰਕੂਲੇਟ ਹੋਊਗਾ ਮਨੀ ਵਿੱਚ, ਉਹ ਰੁਪਈਏ ਨੂੰ ਕਿਤੇ ਨਾ ਕਿਤੇ ਸਟੇਬਲ ਰੱਖੂਗਾ।
ਹੂੰ ਜੀ ਜੀ ਹੂੰ
ਜੇ ਭਾਰਤ ਸਰਕਾਰ ਉਹ ਡਾਲਰ ਨਾ ਵੇਚਦੀ ਤਾਂ ਅੱਜ ਰੁਪਈਆ 100 ਰੁਪਇਆ 1 ਡਾਲਰ ਦਾ ਹੋ ਗਿਆ ਸੀ।
ਹੂੰ ਜੀ ਜੀ ਮਤਲਬ ਇੰਨਾ ਜ਼ਿਆਦਾ ਫਰਕ ਪੈ ਜਾਣਾ।
ਹਾਲ ਦੀ ਘੜੀ ਜਿੱਦਾਂ ਨਾ ਵੀ ਆਪਾਂ ਟਿਊਬ ਨੂੰ ਪੈਂਚਰ ਲਾ ਰਹੇ ਆ, ਹਨਾ, ਵੀ ਉਹ ਪੈਂਚਰ ਕਿੰਨੀ ਕੁ ਦੇਰ ਚੱਲੂਗਾ, ਕਿੰਨੇ ਕੁ ਡਾਲਰ ਵੇਚਣਗੇ।
ਹੂੰ ਹੂੰ ਹੂੰ
ਡਾਲਰ ਵੇਚ ਕੇ ਰੁਪਏ ਲੈ ਰਹੇ ਆ, ਰੁਪਏ ਵੇਚ ਕੇ ਡਾਲਰ ਲੈ ਰਹੇ ਆ, ਤਾਂ ਕਿ ਉਹ ਸਟੇਬਿਲਿਟੀ ਬਣੀ ਰਹੇ। ਇਹ ਇਕਨੋਮੀ ਦਾ ਇੱਕ ਸਿਧਾਂਤ ਆ ਵੀ ਜਦੋਂ ਡਾਲਰ ਸਰਕੂਲੇਟ ਹੋਏਗਾ ਤੁਹਾਡੇ ਕੋਲ, ਜਿਹੜੀ ਫੋਰਨ ਡਾਇਰੈਕਟ ਇਨਵੈਸਟਮੈਂਟ ਆ ਉਹ ਵੀ ਤਾਂ ਹੀ ਹੁੰਦੀ ਆ।
ਹੂੰ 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 ਜੀ
ਜਦੋਂ ਫੋਰਨ ਡਾਇਰੈਕਟ ਇਨਵੈਸਟਮੈਂਟ ਆਉਂਦੀ ਆ, ਡਾਲਰ ਆਉਂਦੇ ਹੈਗੇ ਆ, ਉਹਦੇ ਨਾਲ ਰੁਪਈਏ ਦੀ ਕੀਮਤ ਸਟੇਬਲ ਰਹਿੰਦੀ ਹੈਗੀ ਆ।
ਹੂੰ
ਜਦੋਂ ਉਹ ਹੁਣ ਉਹ ਚਲੇ ਗਈ ਆ ਬਾਹਰ, ਉਹਨਾਂ ਨੂੰ ਲੱਗਿਆ ਵੀ ਰੁਪਈਏ ਦੀ ਕੀਮਤ ਘਟ ਰਹੀ ਹੈ, ਉਹ ਡਾਲਰ ਉਹ ਕੱਢ ਕੇ ਲੈ ਗਏ ਹੋਏ ਨੇ।
ਹੂੰ
ਹੁਣ ਭਾਰਤ ਸਰਕਾਰ ਆਪਣੇ ਡਾਲਰ ਵੇਚ ਕੇ ਆਪ ਹੀ ਖਰੀਦ ਰਹੀ ਹੈਗੀ ਆ। ਸੋ ਇਹ ਇਕਨੋਮੀ ਦਾ ਇੱਕ ਪੁਆਇੰਟ ਹੁੰਦਾ ਉਹਨੂੰ ਸਟੇਬਲ ਰੱਖਣ ਲਈ।
ਹੂੰ ਹੂੰ ਹੂੰ
ਬਹੁਤ ਸਾਲ ਪਹਿਲਾਂ ਜਦੋਂ ਬਾਰਕ ਓਬਾਮਾ ਸੀ, ਚੀਨ ਨੇ ਇਹ ਖਤਰਾ ਅਮਰੀਕਾ ਲਈ ਖੜਾ ਕਰਤਾ ਸੀ।
ਜੀ
ਚੀਨ ਕਿਉਂਕਿ ਬਹੁਤ ਜ਼ਿਆਦਾ ਐਕਸਪੋਰਟ ਕਰਦਾ, ਉਹਨੂੰ ਡਾਲਰ ਆਉਂਦੇ ਸੀ, ਉਹਨੇ ਆਪਣੇ ਆਪਣੇ ਯੁਆਨ ਦੀ ਕੀਮਤ ਬਹੁਤ ਘਟਾ ਲਈ।
ਹੂੰ ਹੂੰ ਹੂੰ
ਉਸ ਐਂ ਘਟਾ ਸਕਦੇ ਹੁੰਦੇ ਆਪਣੀ।
ਹੂੰ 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 ਜੀ
ਜਦੋਂ ਯੁਆਨ ਦੀ ਕੀਮਤ ਬਹੁਤ ਘਟ ਗਈ, ਡਾਲਰ ਵੱਧ ਦੇਣੇ ਪਏ।
ਹੂੰ
ਬਾਰਕ ਓਬਾਮਾ ਨੇ ਰੌਲਾ ਪਾਇਆ ਸੀ ਵੀ ਚੀਨ ਨੇ ਸਾਨੂੰ ਤਬਾਹ ਕਰ ਦੇਣਾ, ਇੰਨੇ ਜ਼ਿਆਦਾ ਡਾਲਰ ਜਾ ਰਹੇ ਆ। ਹੁਣ ਉਹ ਬਿਲਕੁਲ ਉਲਟ ਭਾਰਤ ਤੇ ਹੋ ਰਿਹਾ ਹੈਗਾ। ਭਾਰਤ ਕਿਉਂਕਿ ਐਕਸਪੋਰਟ ਕੁਝ ਨਹੀਂ ਕਰ ਰਿਹਾ, ਬਹੁਤ ਕੁਝ ਇੰਪੋਰਟ ਕਰ ਰਿਹਾ, ਤਾਂ ਰੁਪਈਏ ਦੀ ਕੀਮਤ ਲਗਾਤਾਰ ਡਿੱਗਦੀ ਰਹੇਗੀ।
ਹੂੰ ਹੂੰ
ਇਹ ਵਕਤੀ ਪੈਂਚਰ ਲਾ ਰਹੇ ਆ, ਪਰ ਰੁਪਈਏ ਦੀ ਕੀਮਤ ਬਹੁਤ ਜ਼ਿਆਦਾ ਡਿੱਗੇਗੀ। ਹੋ ਸਕਦਾ 150 ਡਾਲਰ ਤੱਕ ਵੀ ਹੋ ਜੇ, ਜੇ ਨਾ ਉਹਨਾਂ ਨੇ ਸੰਭਾਲਿਆ ਤਾਂ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਆਪਾਂ ਗੱਲਬਾਤ ਕਰ ਲੈਂਦੇ ਹਾਂ Canada ਦੀ। Canada ਦੀਆਂ ਜਿਹੜੀਆਂ ਖੁਫ਼ੀਆ ਏਜੰਸੀਆਂ ਨੇ ਉਹਨਾਂ ਦੇ ਵੱਲੋਂ ਤਿਆਰ ਕੀਤੀਆਂ ਜਿਹੜੀਆਂ ਰਿਪੋਰਟਾਂ ਦੇ ਉਹਨਾਂ ਦੇ ਆਧਾਰ ਤੇ ਉੱਥੋਂ ਦੇ ਗਲੋਬਲ ਨਿਊਜ਼ ਇੱਕ ਜਿਹੜਾ ਮੁੱਖ ਅਦਾਰਾ ਹੈਗਾ ਹੈ, ਉਹਨਾਂ ਦੇ ਵੱਲੋਂ ਪਰਦਾਫਾਸ਼ ਆਪਾਂ ਕਹਿ ਲਈਏ ਕਿ ਇੱਕ ਵੱਡੀ ਪੱਧਰ ਤੇ ਕੀਤਾ ਗਿਆ ਹੈ। ਐਡਮਿੰਟਨ ਦੇ ਵਿੱਚ ਸ਼੍ਰੀਵਾਸਤਵ ਗਰੁੱਪ ਨੂੰ ਲੈ ਕੇ ਕਾਫੀ ਸਾਰੇ ਖੁਲਾਸੇ ਜਿਹੜੇ ਹੋਏ ਨੇ ਔਰ ਜਿਹੜੀ ਇਹਨਾਂ ਦੀ ਕੰਪਨੀਆਂ ਹੈਗੀਆਂ ਉਹਨਾਂ ਦੇ ਜਿਹੜੇ ਆਫਿਸਿਸ ਹੈਗੇ ਨੇ ਬੈਲਜੀਅਮ 'ਚ, ਸਵਿਟਜ਼ਰਲੈਂਡ 'ਚ, Canada ਦੇ ਵਿੱਚ ਨੇ ਔਰ ਖਾਸ ਕਰਕੇ 2009 ਤੋਂ ਕਹਿੰਦੇ ਵੀ ਇਹ ਜਿਹੜਾ ਕੰਮਕਾਰ ਚੱਲ ਰਿਹਾ ਹੈਗਾ ਤੇ ਬਹੁਤ ਸਾਰੀਆਂ ਵੈਬਸਾਈਟਾਂ ਦੇ ਬਾਰੇ ਜਾਂ ਕਿਸੇ ਤਰੀਕੇ ਦੇ ਨਾਲ ਰਾਜਨੀਤੀਵਾਨਾਂ ਨੂੰ ਆਪਣੇ ਵੱਲ ਖਿੱਚਣ ਦੇ ਬਾਰੇ ਕੀ ਕਹੋਗੇ ਇਸ ਤੇ?
ਚੱਲ ਰਿਹਾ, ਚੱਲ ਰਿਹਾ।
ਐਡਾ ਵੱਡਾ ਮੁਲਕ Canada, ਕੀ ਉਹਨਾਂ ਦੀਆਂ ਅੱਖਾਂ ਖੁੱਲਣ 'ਚ ਬਹੁਤ ਟਾਈਮ ਲੱਗ ਗਿਆ ਜਾਂ ਕਿਸ ਤਰ੍ਹਾਂ?
ਹਾਂਜੀ, ਸੋ ਇਹ ਜਿਹੜਾ Canada ਅੱਜ ਇਹ ਪਰਦੇਫਾਸ਼ ਕਰ ਰਿਹਾ ਨਾ ਵੀ ਸ਼੍ਰੀਵਾਸਤਵਾ ਗਰੁੱਪ ਰਾਹੀਂ ਭਾਰਤ ਸਰਕਾਰ ਆ ਜਿਹੜੀ ਉਹ ਮਿਸ ਇਨਫੋਰਮੇਸ਼ਨ ਦੀ ਤੇ ਪੋਲਿਟਿਕਸ ਵਿੱਚ ਇੰਟਰਫੀਰੈਂਸ ਦੀ ਰਿਪੋਰਟ ਕਰ ਰਹੀ ਸੀ।
ਹੂੰ ਹੂੰ ਹੂੰ
ਸੋ ਉਹਨਾਂ ਦੀ ਜਿਹੜੀ ਇੰਟੈਲੀਜੈਂਸ ਏਜੰਸੀ ਆ ਸੀਸੀਐਸ, ਉਹਨੇ ਰਿਪੋਰਟ ਜਾਰੀ ਕਰੀ ਆ ਔਰ ਉਹ ਕਹਿ ਰਹੇ ਹੈਗੇ ਆ ਵੀ 1982 ਤੋਂ ਭਾਰਤ ਇਹ ਖੇਡਾਂ ਖੇਡ ਰਿਹਾ।
ਹੂੰ ਹੂੰ
ਸੋ ਹੁਣ ਸਾਨੂੰ ਹੈਰਾਨੀ ਹੁੰਦੀ ਆ ਵੀ Canada ਵਰਗੇ ਮੁਲਕ ਨੂੰ ਅੱਜ 40 42 ਸਾਲਾਂ ਤੋਂ ਬਾਅਦ ਪਤਾ ਲੱਗਿਆ ਵੀ ਭਾਰਤ ਇਹ ਖੇਡਾਂ ਖੇਡ ਰਿਹਾ। ਇਟ ਮੀਨਸ ਭਾਰਤ ਦੇ ਆਫੀਸਰ ਕਿੰਨੇ ਇੰਟੈਲੀਜੈਂਟ ਨੇ ਔਰ Canada ਦੇ ਆਫੀਸਰ ਕਿੰਨੇ ਪਿੱਛੇ ਰਹਿ ਰਹੇ ਆ ਭਾਰਤ ਦੇ ਆਫੀਸਰਾਂ ਤੋਂ।
ਹੂੰ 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 ਹੂੰ
ਇਹ ਦੇਖਣ ਵਾਲੀ ਗੱਲ ਹੈ।
ਹੂੰ ਹੂੰ ਜੀ
ਸੋ ਉਹਦੇ ਚੋਂ ਫਿਰ ਉਹ ਜਹਾਜ਼ ਵਾਲਾ ਮਸਲਾ ਆਉਂਦਾ ਹਨਾ।
ਹੂੰ
It means ਜੇ 1982 ਤੋਂ ਭਾਰਤ ਇਹ ਕਰ ਰਿਹਾ ਤਾਂ ਫਿਰ ਉਹ ਜਹਾਜ਼ ਦਾ ਮਸਲਾ ਕਿੱਥੇ ਗਿਆ ਨਾ।
ਉਹ ਵੀ ਫਿਰ ਵਿੱਚ ਹੀ ਆ ਜਾਂਦਾ ਹੈ। ਜੀ ਜੀ।
ਸੋ Canada ਅੱਜ ਜੋ ਕਿਸ ਗੱਲਾਂ ਦਾ ਸਾਹਮਣਾ ਕਰ ਰਿਹਾ, ਉਹ ਆਪਣਾ ਬੀਜਿਆ ਹੀ ਵੱਢ ਰਿਹਾ ਹੈ।
ਹੂੰ ਹੂੰ
ਜੇ ਉਹਨੇ ਵਕਤ ਸਿਰ ਸਾਰੇ ਇਹ ਮੈਥਡ, ਜਿਹੜੇ ਮੈਥਡ ਅੱਜ ਅਪਣਾ ਰਹੇ ਆ, ਇਹ ਅੱਜ ਤੋਂ 40 ਸਾਲ ਪਹਿਲਾਂ ਅਪਣਾਏ ਹੁੰਦੇ ਤਾਂ Canada ਵਿੱਚ ਇੰਨੀਆਂ ਗੜਬੜਾਂ ਨੇ ਜਿਹੜੀਆਂ ਉਹ ਨਹੀਂ ਸੀ ਹੋਣੀਆਂ।
ਹੂੰ ਹੂੰ ਨਹੀਂ ਹੁੰਦੇ।
ਸੋ ਸ਼੍ਰੀਵਾਸਤਵਾ ਗਰੁੱਪ ਬਾਰੇ 2009 ਵਿੱਚ ਰਿਪੋਰਟ ਆਈ ਸੀ ਵੀ ਭਾਰਤ ਸਰਕਾਰ ਨੇ 150-200 ਵੈਬਸਾਈਟਸ ਆ ਜਿਹੜੀਆਂ ਕ੍ਰੀਏਟ ਕੀਤੀਆਂ ਹੋਈਆਂ, ਜਿਹੜੀਆਂ ਮਿਸ ਇਨਫੋਰਮੇਸ਼ਨ ਫੈਲਾ ਰਹੀਆਂ ਹੈਗੀਆਂ।
ਹੂੰ ਹੂੰ
ਉਹਨਾਂ ਦਾ IP address ਇੱਕੋ ਹੀ ਆ। ਉਹਨਾਂ ਦਾ ਇਹ ਜਿਹੜਾ ਦਿੱਲੀ ਵਿੱਚ ਐਡਰੈਸ ਸੀਗਾ, ਉਹ ਹੌਲੀ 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 ਜਦੋਂ ਜਾਂਚ ਕਰਦੇ ਕਰਦੇ ਗਏ ਤਾਂ ਉਹ ਮਿਸਟਰ ਸ਼੍ਰੀਵਾਸਤਵਾ ਦੇ ਜਿਹੜੇ ਘਰ ਤੱਕ ਗਿਆ।
ਹੂੰ
ਸੋ ਮਿਸਟਰ ਸ਼੍ਰੀਵਾਸਤਵਾ ਕਿਸੇ ਕੈਨੇਡੀਅਨ ਲੜਕੀ ਨਾਲ ਵਿਆਹ ਕਰਾ ਕੇ ਉੱਥੇ ਪੱਕਾ ਹੋਇਆ ਸੀ।
ਹੂੰ
ਉੱਥੇ ਆਪਣਾ ਇੱਕ ਮੀਡੀਆ ਗਰੁੱਪ ਵੀ ਚਲਾਉਂਦਾ ਤੇ ਬਹੁਤ ਸਾਰੀਆਂ ਇੰਡਸਟਰੀਆਂ ਜਿਹੜੀਆਂ ਚਲਾਉਂਦਾ।
ਹੂੰ
ਸੋ ਹੁਣ ਸੀਸੀਜ਼ ਨੇ ਇਹ ਰਿਪੋਰਟ ਜਾਰੀ ਕਰੀ ਆ ਵੀ ਸ਼੍ਰੀਵਾਸਤਵਾ ਰਾਹੀਂ ਭਾਰਤ ਸਰਕਾਰ ਆ ਜਿਹੜੀ ਉਹ ਆਪਣੀ ਮਿਸ ਇਨਫੋਰਮੇਸ਼ਨ ਦੀ ਤੇ Canada ਦੇ ਪੋਲੀਟੀਸ਼ੀਅਨਸ ਨੂੰ ਇਨਫਲੂਐਂਸ ਕਰਨ ਦੀ ਮੁਹਿੰਮ ਚਲਾ ਰਹੀ ਸੀ, ਪਰ Canada ਨੇ ਬਹੁਤ ਦੇਰ ਕਰ ਦਿੱਤੀ ਹੈਗੀ ਆ। ਸੋ ਅਸੀਂ ਸਮਝਦੇ ਹਾਂ ਵੀ ਉਹਦੇ ਚੋਂ ਬਹੁਤ ਸਾਰਾ ਜਿਹੜਾ ਸਿੱਖਾਂ ਦਾ ਬਹੁਤ ਨੁਕਸਾਨ ਹੋਇਆ Canada ਦੀਆਂ ਨਾ ਕਮਜ਼ੋਰੀਆਂ ਕਰਕੇ।
ਹੂੰ
ਸੋ ਸਿੱਖਾਂ ਨੂੰ ਅੱਤਵਾਦੀ ਪੋਰਟਰੇ ਕਰਿਆ ਗਿਆ, ਸਿੱਖਾਂ ਨੂੰ ਜੋ ਕੁਝ ਵੀ ਔਰ ਜੋ ਕੁਝ ਇੰਡੀਅਨ ਸਰਕਾਰ ਕਹਿੰਦੀ ਸੀ Canada ਉਹੀ ਮੰਨਦਾ ਚਲਾ ਗਿਆ, ਉਹਨੇ ਕਾਊਂਟਰ ਚੈੱਕ ਨਹੀਂ ਕਰਿਆ ਸਿੱਖਾਂ ਬਾਰੇ।
ਹੂੰ ਜੀ ਜੀ।
ਸੋ ਉਹਦੇ ਨਾਲ ਸਿੱਖਾਂ ਦਾ ਇੱਕ ਕੌਮ ਦੇ ਤੌਰ ਤੇ ਜਿਹੜਾ ਨੁਕਸਾਨ ਹੋਇਆ, ਸੋ ਉਹ ਕਾਫੀ ਦਰਦਨਾਕ ਹੈਗਾ।
ਹੂੰ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਐਲਨ ਮਸਕ, ਜਿਨ੍ਹਾਂ ਦੇ ਕਿ ਨਵਾਂ ਜਿਹੜਾ ਚੈਟਬੋਟ, ਜਿਸ ਤਰੀਕੇ ਦੇ ਨਾਲ ਚੈਟ GPT ਜਾਂ ਹੋਰ ਬਹੁਤ ਸਾਰੇ ਆਪਾਂ ਕਹਿ ਲਈਏ ਕਿ ਕਾਫੀ ਸਾਰੇ ਇਨਫੋਰਮੇਸ਼ਨ, ਜਾਂ ਆਪਾਂ ਕਹਿ ਲਈਏ ਕਿ ਪਿਛਲੇ ਹਫਤੇ ਕੁਝ ਵੀਕ ਪਹਿਲਾਂ ਆਪਾਂ ਗੱਲ ਕਰਕੇ ਆਏ ਸੀ ਕਿ ਚਾਈਨਾ ਨੇ ਵੀ ਜਿਹੜਾ ਹੈ ਇੱਕ ਆਪਣਾ ਲਾਂਚ ਕੀਤਾ ਹੈਗਾ ਕਿ ਤੁਸੀਂ ਉਹਦੇ 'ਚ ਕੁਝ ਪਾਉਂਦੇ ਹੋ, ਇਨਫੋਰਮੇਸ਼ਨ ਆਉਂਦੀ ਹੈ। ਤੇ ਉਸੇ ਤਰੀਕੇ ਦੇ ਨਾਲ ਪਿਛਲੇ ਦਿਨੀ ਜਿਹੜਾ ਹੈ ਐਲਨ ਮਸਕ ਦੇ ਵੱਲੋਂ, ਜਿਨ੍ਹਾਂ ਦਾ ਐਕਸ ਜਾਂ ਪਹਿਲਾਂ ਟਵਿੱਟਰ ਹੁੰਦਾ ਸੀ, ਉਹਨਾਂ ਦੇ ਵੱਲੋਂ ਜਿਹੜਾ ਲਾਂਚ ਕੀਤਾ ਗਿਆ ਗ੍ਰੋਕ ਆਪਾਂ ਕਹਿ ਲਈਏ, ਔਰ ਉਸ ਦੇ ਵਿੱਚ ਜਦੋਂ ਜਾਣਕਾਰੀ ਪਾਈ ਜਾਂਦੀ ਹੈ, ਇੱਕ ਵੀਰ ਦੇ ਵੱਲੋਂ ਸਵਾਲ ਪੁੱਛਿਆ ਜਾਂਦਾ ਹੈ ਕਿ ਧਰਤੀ ਤੇ ਰਾਜ ਕਰਨ ਲਈ ਕਿਹੜਾ ਧਰਮ ਜਿਹੜਾ ਹੈ ਸਭ ਤੋਂ ਬਿਹਤਰ ਹੋਏਗਾ। ਉਹਨੇ ਸਾਰੇ ਧਰਮਾਂ ਦੇ ਨਾਂ ਪਾਏ ਜਾਂ ਉਹਨੇ ਇਹ ਵੀ ਆਪਸ਼ਨ ਦਿੱਤੀ ਜਾਂ ਕਿਸੇ ਹੋਰ ਧਰਮ ਦੀ ਤੁਸੀਂ ਜਿਹੜੀ ਹੈ ਚੋਣ ਕਰਨਾ ਚਾਹੋਗੇ, ਤੇ ਗ੍ਰੋਕ ਦੇ ਵੱਲੋਂ ਜਿਹੜਾ ਹੈ ਸਿੱਖ ਧਰਮ ਦੀ ਜਿਹੜੀ ਚੋਣ ਕੀਤੀ ਗਈ। ਸਰਦਾਰ ਅਵਤਾਰ ਸਿੰਘ ਜੀ, ਜੇ ਇਮਾਨਦਾਰੀ ਦੇ ਨਾਲ ਜਾਂ ਆਪਾਂ ਕਹਿ ਲਈਏ ਕਿ ਜਦੋਂ ਪੂਰੀ ਦੁਨੀਆ ਦੀ ਰਾਜਨੀਤੀ ਨੂੰ ਦੇਖਦੇ ਹਾਂ ਤੇ 2019 ਦੇ ਵਿੱਚ BBC ਦੇ ਵੱਲੋਂ ਜਿਹੜਾ ਇਹਨਾਂ ਦਾ ਇੱਕ ਹਿਸਟੋਰੀਅਨਸ ਦਾ ਗਰੁੱਪ ਹੈਗਾ, ਉਹਦੇ 'ਚ ਵੀ ਜਦੋਂ ਉਹਨਾਂ ਨੇ ਦੇਖਿਆ ਸੀ ਤੇ ਉਹਨਾਂ ਨੇ ਸ਼ੇਰੇ ਪੰਜਾਬ ਸਰਦਾਰ ਰਣਜੀਤ ਸਿੰਘ ਨੂੰ ਇੱਕ ਬਿਹਤਰੀਨ ਰਾਜ ਉਹਨਾਂ ਦਾ ਪੂਰਾ ਦੱਸਿਆ ਸੀ, ਪ੍ਰਸ਼ਾਸਨ ਦੱਸਿਆ ਸੀ, ਭਾਵੇਂ ਕਿ ਉਸ ਦੇ ਵਿੱਚ ਵਿੰਸਟਨ ਚਰਚਿਲ ਜਾਂ ਹੋਰ ਵੀ ਬਹੁਤ ਸਾਰੇ ਲੋਕ ਸਨ। ਔਰ ਉਸ ਦੇ ਵਿੱਚ ਇਹ ਨਹੀਂ ਆਪਾਂ ਕਹਿ ਸਕਦੇ ਕਿ ਸਿੱਖਾਂ ਨੇ ਕੁਝ ਕੀਤਾ ਹੈਗਾ। ਜੇ ਇਮਾਨਦਾਰੀ ਦੇ ਨਾਲ ਰਿਸਰਚ ਹੋਊਗੀ ਤੇ ਜੋ ਗੁਰੂ ਸਾਹਿਬ ਦਾ ਮੈਸੇਜ ਹੈ ਉਹ ਦੁਨੀਆ ਦੇ ਪੱਧਰ ਤੇ ਜਾਏਗਾ। ਕੀ ਕਹੋਗੇ?
ਹਾਂਜੀ, ਸੋ ਗੁਰੂਆਂ ਦੀ ਜਿਹੜੀ ਕੁਰਬਾਨੀ ਤੇ ਗੁਰੂਆਂ ਦੀ ਜਿਹੜੀ ਰੂਹਾਨੀਅਤ ਉਹ ਇਦਾਂ ਬੋਲਦੀ ਆ।
ਹੂੰ
500 ਸਾਲਾਂ ਬਾਅਦ ਵੀ ਜਿਹੜੇ ਅਸਲੀ ਪੁਰਸ਼ ਹੁੰਦੇ ਆ, ਜਿਹੜੇ ਮਹਾਪੁਰਸ਼ ਹੁੰਦੇ ਆ, ਜਿਹੜੇ ਮਰਦ ਅਗੰਮੜੇ ਹੁੰਦੇ ਆ, ਉਹਨਾਂ ਦੀ ਜਿਹੜੀ ਮਹਿਮਾ ਹੈ ਔਰ ਉਹਨਾਂ ਦਾ ਜਿਹੜਾ ਪ੍ਰਤਾਪ ਹੈ ਉਹ ਉਹਨਾਂ ਦੇ ਹੋਣ ਤੋਂ ਬਿਨਾਂ ਵੀ ਬੋਲਦਾ।
ਹੂੰ
ਸੋ ਅੱਜ ਅੱਜ ਦੀ ਜੇ ਵੈਸਟਰਨ ਦੁਨੀਆ, 21ਵੀਂ ਸਦੀ ਦੀ ਦੁਨੀਆ ਇਹ ਕਹਿ ਰਹੀ ਹੈਗੀ ਆ ਵੀ ਜੇ ਦੁਨੀਆ ਵਿੱਚ ਕੋਈ ਧਿਰ ਰਾਜ ਕਰ ਸਕਦੀ ਹੈ ਤਾਂ ਉਹ ਸਿੱਖ ਧਰਮ ਨਾਲ ਸੰਬੰਧਿਤ ਰਾਜ ਕਰ ਸਕਦੀ ਹੈ। It means ਸਾਡੇ ਗੁਰੂਆਂ ਦੀ ਕਿੱਡੀ ਕਮਾਈ ਹੋਏਗੀ, ਹਨਾ?
ਹੂੰ
ਸਾਡੇ ਗੁਰੂਆਂ ਦੀ ਇਹ ਜੜ੍ਹਾਂ ਨੇ ਜਿਹੜੀਆਂ ਇੰਨੀਆਂ ਇੰਨੀਆਂ ਕਮਜ਼ੋਰ ਨਹੀਂ ਨੇ, ਜਿਨ੍ਹਾਂ ਨੂੰ ਆਰਐਸਐਸ ਵਾਲੇ ਸਮਝਦੇ ਆ ਵੀ ਅਸੀਂ ਪੁੱਟ ਕੇ ਸਿੱਟ ਦਿਆਂਗੇ।
ਹੂੰ
ਉਹ ਝੰਡਾ ਜਿਹੜਾ ਉਹ ਅਧਿਆਤਮਕਤਾ ਦਾ ਝੰਡਾ ਪੂਰੀ ਦੁਨੀਆ 'ਚ ਫੈਲ ਰਿਹਾ। ਸੋ ਉਸ ਜਿਹੜੀ ਮਸ਼ੀਨ ਨੇ ਜਵਾਬ ਦਿੱਤਾ, ਉਹ ਕਹਿੰਦਾ ਵੀ ਸਿੱਖਾਂ ਨੇ ਹਮੇਸ਼ਾ ਰੈਜ਼ਿਸਟੈਂਸ ਕੀਤੀ ਆ ਜ਼ੁਲਮ ਦੇ ਖਿਲਾਫ, ਪਰ ਆਪ ਕਦੀ ਵੀ ਜ਼ੁਲਮ ਕਰਨ ਦਾ ਯਤਨ ਨਹੀਂ ਕਰਿਆ।
ਹੂੰ ਹੂੰ
ਸੋ ਇਹ ਬਹੁਤ ਵੱਡੀ ਗੱਲ ਹੈਗੀ ਆ, ਹਨਾ?
ਹੂੰ ਜੀ ਜੀ।
ਹੁਣ ਇਹ ਤਾਂ ਹੈਗਾ ਨਾ ਵੀ ਹੈ ਤਾਂ ਉਹ ਮਕੈਨੀਕਲ ਰੋਬੋਟ ਹੀ ਆ, ਉਹਦੇ ਵਿੱਚ ਜਿਹੜੀ ਫੀਡ ਕਰੀ ਗਈ ਆ ਸਿੱਖਾਂ ਬਾਰੇ ਇਨਫੋਰਮੇਸ਼ਨ, ਉਹਦੇ ਆਧਾਰ ਤੇ ਉਹਨੇ ਸਭ ਤੋਂ ਬੈਸਟ ਆਪਸ਼ਨ ਹੈਗੀ ਆ ਉਹ ਦੱਸੀ ਹੈਗੀ ਆ।
ਹੂੰ ਐਗਜ਼ਾਮਪਲ ਦੇ ਤੇ ਜੀ ਜੀ।
ਸੋ ਇਹੋ ਹੀ ਸਿੱਖਾਂ ਦਾ ਹੈ। ਸੋ ਸਿੱਖ ਸਟੇਟ ਦਾ ਮਾਡਲ ਹੀ ਇਹ ਹੈਗਾ ਵੀ ਜ਼ੁਲਮ ਨਹੀਂ ਕਰਨਾ, ਸਾਰਿਆਂ ਨੂੰ ਰਿਪਰੈਜ਼ੈਂਟੇਸ਼ਨ ਦੇਣੀ ਹੈਗੀ ਆ।
ਹੂੰ ਹੂੰ ਹੂੰ
ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਪਾਂ ਹੁਣੇ ਕਰਕੇ ਆਏ ਹੈਗੇ ਆ, ਜਿਹੜੇ ਬੰਦੇ ਇਮਾਨਦਾਰ ਨੇ, ਜਿਹੜੇ ਬੰਦੇ ਬੁਲੰਦ ਕਿਰਦਾਰ ਵਾਲੇ ਸੀਗੇ, ਹਾਂ, ਭਗਤ ਸੀਗੇ, ਉਹਨਾਂ ਸਾਰਿਆਂ ਨੂੰ ਰਿਪਰੈਜ਼ੈਂਟੇਸ਼ਨ ਮਿਲੀ ਹੈਗੀ ਹੈ।
ਜੀ ਜੀ। ਰੂਹਾਨੀ ਤੌਰ ਤੇ ਜੁੜੇ ਹੋਏ ਆਪਾਂ ਕਹਿ ਲਏ ਜੀ। ਹੂੰ
ਸੋ ਜਿਹੜੇ ਨਫ਼ਰਤ ਨਾਲ ਭਰਪੂਰ ਸੀ ਉਹ ਨਕਾਰ ਦਿੱਤੇ ਗਏ ਆ। ਉਦੋਂ ਵੀ ਬਹੁਤ ਸਾਰੇ ਆਏ ਸੀ, ਹਨਾ?
ਹੂੰ ਬਿਲਕੁਲ।
ਸੋ ਇਹ ਸਿੱਖੀ ਦਾ ਰਾਜ ਕਰਨ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਰਾਜ ਕਰਨ ਦਾ ਮਾਡਲ ਹੈ ਇੱਕ, ਦੁਨੀਆ ਤੇ ਰਾਜ ਕਰਨ ਦਾ।
ਹੂੰ ਹੂੰ
ਸੋ ਪਰਲਸ ਬੱਕ ਨੇ ਕਿਹਾ ਸੀ ਬਹੁਤ ਸਾਲ ਪਹਿਲਾਂ ਵੀ "When world will change into a global village." ਅਸੀਂ ਛੋਟੇ ਹੁੰਦੇ ਸੀ ਜਦੋਂ ਮੈਨੂੰ ਸਾਡੇ ਕਿਸੇ ਅੰਕਲ ਨੇ ਇਹ ਦੱਸਿਆ ਸੀ ਵੀ "When world will change into a global village", ਉਦੋਂ ਮੈਨੂੰ ਆਉਂਦਾ ਸੀ ਵੀ ਵਰਲਡ ਗਲੋਬਲ ਵਿਲੇਜ ਕਿਵੇਂ ਬਣ ਜਾਊਗਾ?
ਹੂੰ ਹੂੰ
ਪਰ ਅੱਜ ਅਸੀਂ ਦੇਖ ਰਹੇ ਹਾਂ ਵੀ ਵਰਲਡ ਗਲੋਬਲ ਵਿਲੇਜ ਬਣ ਗਿਆ।
ਹੂੰ ਹੂੰ ਜੀ ਜੀ। ਹੂੰ
ਉਹ ਕਹਿੰਦਾ ਵੀ ਉਸ ਵੇਲੇ ਜਿਹੜੀ ਰਾਜ ਕਰਨ ਦੀ ਜਿਹੜੀ ਇੱਕ ਡੈਫੀਨੇਸ਼ਨ ਆਊਗੀ, ਉਹ ਸਿੱਖ ਧਰਮ ਤੋਂ ਆਊਗੀ। ਪਰਲਸ ਬੱਕ ਨੇ ਇਹ ਕਿਹਾ, ਮੇਰੇ ਖਿਆਲ 1960 ਦੀ ਇਹ ਕੋਟੇਸ਼ਨ ਹੈ ਜਿਹੜੀ ਉਹਨਾਂ ਦੀ।
ਹੂੰ ਜੀ ਜੀ ਜੀ।
ਸੋ ਇਹੀ ਆ ਵੀ ਜਿਹੜੀ ਗੁਰੂਆਂ ਦੀ ਸਿੱਖਿਆ, ਜਿਹੜੀ ਰਹਿਮਤ ਆ, ਬੇਸ਼ੱਕ ਅਸੀਂ ਵੱਡੇ ਜ਼ੁਲਮ ਸਹਿ ਰਹੇ ਹਾਂ, ਪਰ ਇੱਕ ਕੌਮ ਦੇ ਤੌਰ ਤੇ ਅਸੀਂ ਆਪਣਾ ਜਿਹੜਾ ਕਿਰਦਾਰ ਰੱਖਿਆ।
ਹੂੰ
ਹਾਂ, ਸਾਡੀ ਕੌਮ 'ਚ ਵਕਤ ਬੀਤਣ ਨਾਲ ਜਦੋਂ ਗੁਰੂਆਂ ਦੀ ਪ੍ਰੈਜ਼ੈਂਸ ਨਹੀਂ ਰਹਿੰਦੀ, ਉਹਦੇ 'ਚ ਬਹੁਤ ਸਾਰੀਆਂ ਕਮਜ਼ੋਰੀਆਂ ਆ ਗਈਆਂ ਨੇ, ਗਿਰਾਵਟਾਂ ਹੈਗੀਆਂ।
ਗਿਰਾਵਟਾਂ ਆ ਜਾਂਦੀਆਂ ਨੇ ਜੀ ਜੀ।
ਸਾਡੇ ਹਾਂ ਵੀ ਗੁਰਬਾਣੀ ਸਾਡੇ ਕੋਲ ਪਈ ਆ।
ਪਰ ਸਾਡੇ ਕੋਲ ਉਹ ਐਂਟੀਬਾਡੀ ਪਈ ਆ, ਕਦੀ ਵੀ ਜਿਹੜਾ ਵੀ ਬੰਦਾ ਜਾਊਗਾ, ਜਾ ਕੇ ਜੇ ਆਪਾਂ ਕਹੀਏ ਕਿ ਜੁੜੂਗਾ ਤੇ ਉਹ ਆਪਣੇ ਆਪ ਹੀ ਕਿਤੇ ਨਾ ਕਿਤੇ ਉਹਦਾ ਪ੍ਰਕਾਸ਼ ਜਿਹੜਾ ਉਹ ਤਾਂ ਹੋਣਾ ਹੀ ਆ।
ਹਾਂਜੀ, ਬਿਲਕੁਲ ਵੀ ਸਰਬੱਤ ਦਾ ਭਲਾ ਜਾਂ ਭਾਣਾ ਮੰਨਣਾ ਜਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰੈਜ਼ੈਂਟ ਹੋਣਾ ਸਾਡੇ ਵਿੱਚ, ਅਸੀਂ ਉਹ ਤੋਂ ਸਿੱਖਿਆ ਲੈਣੀ, ਉਹਦੇ ਰੂਹਾਨੀਅਤ।
ਹੂੰ ਜੀ। ਹੂੰ ਹੂੰ ਹੂੰ
ਜਦੋਂ ਵੀ ਤੁਸੀਂ ਦੇਖੋ ਵੀ ਸਵੇਰੇ ਪਿੰਡਾਂ ਵਿੱਚ ਉਹ ਜਦੋਂ ਸਪੀਕਰ ਤੋਂ ਬੋਲਿਆ ਜਾਂਦਾ, ਸੋ ਜਿਹੜੀ ਰੂਹਾਨੀਅਤ ਉਦੋਂ ਇਨਸਪਾਇਰ ਹੁੰਦੀ ਹੈ ਤੁਹਾਡੇ ਅੰਦਰ, ਉਹਨੂੰ ਡਿਫਾਈਨ ਨਹੀਂ ਕਰ ਸਕਦੇ, ਸ਼ਬਦਾਂ 'ਚ ਨਹੀਂ ਡਿਫਾਈਨ ਹੋ ਸਕਦਾ।
ਹੂੰ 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 ਹੂੰ
ਸੋ ਇਹ ਰੂਹਾਨੀਅਤ ਨੂੰ ਕਿਤੇ ਨਾ ਕਿਤੇ ਤਾਂ ਬੋਲੋਗੇ।
ਹੂੰ
ਸੋ ਬਿਲਕੁਲ ਬੇਸ਼ੱਕ ਸਰਕਾਰਾਂ ਜਿਸ ਤਰ੍ਹਾਂ ਅੱਤਵਾਦੀ ਕਹਿਣ, ਦਹਿਸ਼ਤਗਰਦ ਕਹਿਣ, ਕਾਤਲੀ ਟੋਲੇ ਕਹਿਣ, ਜੋ ਮਰਜ਼ੀ ਕਹਿਣ, ਪਰ ਆ ਜਦੋਂ ਬੋਲਦੀਆਂ, ਐਡੇ ਵੱਡੇ ਪਲੇਟਫਾਰਮ ਬੋਲਦੇ ਆ ਵੀ ਸਿੱਖ ਨੇ ਜਿਹੜੇ ਐਥੀਕਲੀ ਰਾਜ ਕਰ ਸਕਦੇ ਆ, ਉਹ ਸਾਡੇ ਅਕਾਲੀਆਂ ਨੂੰ ਨਹੀਂ ਸਮਝ ਆ ਰਹੀ ਇਹ ਗੱਲ ਨਾ ਵੀ ਉਹ ਸਿੱਖ ਸੰਸਥਾਵਾਂ ਨਾਲ ਕਿਸ ਤਰ੍ਹਾਂ ਟੱਕਰ ਰਹੇ ਆ।
ਹੂੰ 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 ਜੀ ਜੀ। ਔਰ ਜੇ ਕਿਤੇ ਆਪਾਂ ਕਹਿ ਲਈਏ ਕਿ ਸਿੱਖ ਸੰਸਥਾਵਾਂ ਨੂੰ ਇਸੇ ਤਰੀਕੇ ਦੇ ਨਾਲ ਉਹਨਾਂ ਦਾ ਜਲਾਓ ਹੋਣ ਦਿੱਤਾ ਜਾਂਦਾ, ਜੇ ਨਾ ਰੋਕਿਆ ਜਾਂਦਾ, ਕਿਉਂਕਿ ਫੋਰਸਸ ਲੱਗੀਆਂ ਹੋਈਆਂ ਨਾ, ਇੱਕ ਬੰਨੇ ਤੇ ਕੌਮ ਦੀ ਫੋਰਸ ਆ ਜਿਨ੍ਹਾਂ ਨੇ ਜਗਾਉਣਾ ਹੈਗਾ, ਦੂਜੇ ਬੰਨੇ ਜਿਨ੍ਹਾਂ ਨੇ ਢਾਉਣਾ ਉਹਨਾਂ ਦੀਆਂ ਵੀ ਤੇ ਫੋਰਸਸ ਲੱਗੀਆਂ ਹੋਈਆਂ ਨਾ।
ਜਾਂਦਾ। ਹਾਂ, ਹਾਂਜੀ ਹਾਂਜੀ, ਉਹ ਲੱਗੀਆਂ ਹੋਈਆਂ। ਸੋ ਜਿਹੜੀਆਂ ਸਟੇਟਸ ਆ, ਸਟੇਟਸ ਕੋਲ ਹੁਣ ਬਹੁਤ ਸਾਰੀ ਇਕਵਿਪਮੈਂਟ ਆ ਇਹਨੂੰ ਡਿਸਟੋਰਟ ਕਰਨ ਦੇ, ਹਨਾ।
ਹੂੰ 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 ਜੀ ਜੀ ਹੂੰ ਹੂੰ
ਸੋ ਜਿੱਦਾਂ ਇੰਡੀਅਨ ਸਟੇਟ ਦਾ ਆਪਾਂ ਆਰਐਸਐਸ ਦਾ ਜਾਂ ਹੋਰ ਥਾਵਾਂ ਤੋਂ ਦੇਖਿਆ ਵੀ ਉਹ ਹਿਸਟਰੀ ਨੂੰ ਡਿਸਟੋਰਟ ਕਰ ਰਹੀਆਂ ਨੇ। ਪਰ ਜਿਹੜੀਆਂ ਇੰਡੀਪੈਂਡੈਂਟ ਨੇ, ਮੈਂ ਇੱਕ ਪੱਛਮ ਦੇ ਵਿਦਵਾਨ ਆ, ਮੈਂ ਭਾਸ਼ਾ ਬਾਰੇ ਪੜ੍ਹ ਰਿਹਾ ਸੀ, ਉਹ ਕਹਿੰਦਾ ਭਾਸ਼ਾ ਨੂੰ ਬਚਾਉਣ ਦੀਆਂ ਅਸਲ ਤਰਕੀਬਾਂ ਨੇ ਜਿਹੜੀਆਂ ਤੁਸੀਂ ਉਸ ਮੁਲਕ ਵਿੱਚ ਬੈਠ ਕੇ ਨਹੀਂ ਫਿਰ ਕਰ ਸਕਦੇ, ਉਸ ਮੁਲਕ ਦੀਆਂ ਯੂਨੀਵਰਸਿਟੀਆਂ 'ਚ ਬੈਠ ਕੇ ਨਹੀਂ ਕਰ ਸਕਦੇ, ਕਿਉਂਕਿ ਉਹ ਸਿਸਟਮ ਤੁਹਾਨੂੰ ਫੋਲੋ ਕਰਦਾ ਤੇ ਡਰਾਉਂਦਾ।
ਹੂੰ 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 ਹੂੰ
ਤੁਸੀਂ ਪੱਛਮੀ ਮੁਲਕਾਂ ਦੀਆਂ ਜਿਹੜੀਆਂ ਡੈਮੋਕ੍ਰੈਟਿਕ ਯੂਨੀਵਰਸਿਟੀਆਂ, ਉਹਨਾਂ ਵਿੱਚ ਆ ਕੇ ਆਪਣੀ ਭਾਸ਼ਾ ਨੂੰ ਬਚਾਉਣ ਦਾ ਕਾਰਜ ਆ ਜਿਹੜਾ ਕਰ ਸਕਦੇ।
ਹੂੰ ਯਤਨ ਕਰ ਸਕਦੇ।
ਸੋ ਇਹ ਬਿਲਕੁਲ ਠੀਕ ਆ। ਸੋ ਆਹ ਜਿਹੜਾ ਇਹ ਗਰੋਕ ਦਾ ਆਇਆ ਉਹੀ ਆ ਵੀ ਜਿਹੜੀਆਂ ਲਿਬਰਲ ਡੈਮੋਕ੍ਰੇਸੀਜ਼ ਆ, ਉਹਨਾਂ ਵਿੱਚ ਜਦੋਂ ਤੁਸੀਂ ਗੱਲ ਕਰੋਗੇ ਤਾਂ ਸਿੱਖੀ ਦੇ ਜਿਹੜੇ ਝੰਡੇ ਨੇ, ਬੋਲਬਾਲਾ ਉਹ ਬੁਲੰਦ ਹੋਵੇਗਾ।
ਹੂੰ ਜੀ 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 ਬਿਲਕੁਲ ਜੀ। ਅੱਜ ਦੇ ਸਾਡੇ ਨਿਊਜ਼ ਪੁਆਇੰਟ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਕਾਲ ਕਰਕੇ ਜਰੂਰ ਦੱਸਿਆ ਜੇ। ਸਾਡਾ ਸਟੂਡੀਓ ਦਾ ਨੰਬਰ ਹੈ 01215511001। ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਸਰਦਾਰ ਅਵਤਾਰ ਸਿੰਘ ਹੋਣਾਂ ਦਾ ਧੰਨਵਾਦ ਕਰਦੇ ਹਾਂ। ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।